ਵਾਹਿਗੁਰੂ ਵਾਹਿਗੁਰੂ। ਪਰਮ ਸਤਿਕਾਰਯੋਗ ਵਡਭਾਗੀ ਗੁਰੂ ਰੂਪ ਸਾਧ ਸੰਗਤ, ਆਓ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਬਖਸ਼ਿਸ਼ ਦੇ ਪਾਤਰ ਬਣੀਏ। ਕੋਈ ਵੀ ਰਸਨਾ ਵਾਂਝੀ ਨਾ ਰਵੇ। ਸਾਰਿਆਂ ਨੇ ਪਿਆਰ ਨਾਲ ਫਤਿਹ ਦੀ ਸਾਂਝ ਪਾਉਣੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਰਬੰਸਦਾਨੀ ਅੰਮ੍ਰਿਤ ਕੇ ਦਾਤੇ ਬਾਜਾਂ ਵਾਲੇ ਸੰਤ ਸਿਪਾਹੀ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਅਤੇ ਚਾਰ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਮਾਤਾ ਗੁਜਰ ਕੌਰ ਜੀ ਅਤੇ ਸਮੂਹ ਸ਼ਹੀਦਾਂ ਸਿੰਘਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਇਕੱਤਰ ਹੋ ਰਹੇ ਹਾਂ। ਆਓ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਚਰਨਾਂ ਵਿੱਚ ਹਾਜ਼ਰੀਆਂ ਭਰੀਏ ਜੀ। ਐਸੇ ਗੁਰ ਕੋ ਬਲ ਬਲ ਜਾਈਐ, ਆਪ ਮੁਕਤ ਮੋਹਿ ਤਾਰੇ। ਵਾਰੇ ਵਾਰੇ ਜਾਈਏ, ਐਸੇ ਬਲਿਹਾਰੇ ਜਾਈਏ ਐਸੇ ਗੁਰੂ ਤੋਂ ਜਿਨ੍ਹਾਂ ਨੇ ਕੌਮ ਵਾਸਤੇ, ਪੰਥ ਵਾਸਤੇ ਸਾਰਾ ਸਰਬੰਸ ਵਾਰਤਾ ਹੈ। ਆਓ ਸਾਰੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਗੁਣ ਗਾਇਨ ਕਰੀਏ ਜੀ। ਗੋਬਿੰਦੇ ਮੁਕੰਦੇ ਉਧਾਰੇ ਅਪਾਰੇ, ਹਰੀਅੰ ਕਰੀਅੰ ਨਿਰਨਾਮੇ ਆਕਾਮੇ, ਆਨੰਦ ਗੁਣੀ ਨਿਧਾਨ।
ਆਨੰਦ ਗੁਣੀ ਨਿਧਾਨ। ਗੁਰੂ ਗਰੀਬ ਨਿਵਾਜ, ਗਰੀਬ ਨਿਵਾਜ, ਗਰੀਬ ਨਿਵਾਜ, ਗਰੀਬ ਨਿਵਾਜ। ਬਲ ਬਲ ਜਾਈਐ ਐਸੇ ਗੁਰ ਕੋ, ਬਲ ਬਲ ਜਾਈਐ ਐਸੇ ਗੁਰ ਕੋ, ਬਲ ਬਲ ਜਾਈਐ। ਆਪ ਮੁਕਤ ਮੋਹਿ ਤਾਰੇ। ਬਲ ਬਲ ਜਾਈਐ ਐਸੇ ਗੁਰ ਕੋ, ਬਲ ਬਲ ਜਾਈਐ। ਪਤ ਨਮਸਕਾਰ। ਨਾਰਾਇਣ ਨਰਪਤ ਨਮਸਕਾਰ। ਐਸੇ ਗੁਰ ਕੋ ਬਲ ਬਲ ਜਾਈਐ, ਐਸੇ ਗੁਰ ਕੋ ਬਲ ਬਲ ਜਾਈਐ। ਆਪ ਮੁਕਤ ਮੋਹਿ ਤਾਰੈ, ਆਪ ਮੁਕਤ ਮੋਹਿ ਤਾਰੈ। ਬਲ ਬਲ ਜਾਈਐ ਐਸੇ ਗੁਰ ਕੋ, ਬਲ ਬਲ ਜਾਈਐ। ਕਵਨ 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 ਗੁਣ ਕਹੀਐ, ਕਵਨ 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 ਗੁਣ ਕਹੀਐ, ਅੰਤ ਨਹੀਂ ਕਛ ਪਾਵੈ, ਅੰਤ ਨਹੀਂ ਕਛ ਪਾਵੈ। ਲੱਖ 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 ਨਹੀਂ ਕੋਰੈ, ਕੋ ਹੈ ਸੋ ਵਿਚਾਰੈ, ਕੋ ਹੈ ਐਸੋ ਵਿਚਾਰੈ। ਬਲ ਬਲ ਜਾਈਐ ਐਸੇ ਗੁਰ ਕੋ ਬਲ ਬਲ ਜਾਈਐ। ਬਿਸਮ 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 ਹੀ ਪਈ ਹੈ, ਬਿਸਮ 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 ਹੀ ਪਈ ਹੈ। ਆ ਨੀ ਦਾ ਦਾ ਨੀ ਨੀ ਪਾ ਦਾ ਦਾ ਗਾ ਮ ਗਾ ਮ ਗਾ ਰੀ ਸਾ ਨੀ ਬਿਸਮ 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 ਹੀ ਪਈ ਹੈ, ਬਿਸਮ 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 ਹੀ ਪਈ ਹੈ। ਲਾਲ ਗੁਲਾਲ ਰੰਗਾਲੇ, ਲਾਲ ਗੁਲਾਲ ਰੰਗਾਲੇ। ਕਹੋ ਨਾਨਕ ਸੰਤਨ ਰਸ ਆਈ ਹੈ, ਕਹੋ ਨਾਨਕ ਸੰਤ, ਕਹੋ ਨਾਨਕ ਸੰਤਨ ਰਸ ਆਈ ਹੈ, ਕਹੋ ਨਾਨਕ ਸੰਤਨ ਰਸ ਆਈ ਹੈ, ਕਹੋ ਨਾਨਕ ਸੰਤਨ, ਕਹੋ ਨਾਨਕ ਸੰਤਨ, ਕਹੋ ਨਾਨਕ ਸੰਤਨ ਰਸ ਆਈ ਹੈ। ਜਿਉ ਚਾਖ ਗੰਗਾ ਮੁਸਕਾਰੈ, ਜਿਉ ਚਾਖ ਗੰਗਾ ਮੁਸਕਾਰੈ। ਬਲ ਬਲ ਜਾਈਐ ਐਸੇ ਗੁਰ ਕੋ ਬਲ ਬਲ ਜਾਈਐ, ਐਸੇ ਗੁਰ ਕੋ ਬਲ ਬਲ ਜਾਈਐ। ਬਲ ਬਲ ਜਾਈਐ ਗੁਰ ਕੋ ਬਲ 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 ਜਾਈਐ ਐਸੇ ਗੁਰ ਕੋ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਓ। ਬਲ ਬਲ ਜਾਈਐ, ਬਲ ਬਲ ਜਾਈਐ, ਬਲ ਬਲ ਜਾਈਐ, ਬਲ ਬਲ ਜਾਈਐ ਐਸੇ ਗੁਰ ਕੋ ਬਲ ਬਲ ਜਾਈਐ, ਐਸੇ ਗੁਰ ਕੋ ਬਲ ਜਾਈਐ।
ਆਪ ਮੁਕਤ ਮੋਹਿ ਤਾਰੈ, ਆਪ ਮੁਕਤ ਮੋਹਿ ਤਾਰੈ। ਬਲ ਬਲ ਜਾਈਐ ਐਸੇ ਗੁਰ ਕੋ, ਬਲ ਬਲ ਜਾਈਐ
ਐਸੇ ਗੁਰ ਕੋ।
ਬਲ ਬਲ। ਸਾ ਰੇ ਗਾ ਗਾ ਰੇ ਗਾ ਰੇ ਸਾ ਰੇ ਗਾ ਪਾ ਪਾ ਗਾ ਪਾ ਗਾ ਰੇ ਗਾ ਪਾ ਦਾ ਦਾ ਪਾ ਦਾ ਪਾ ਗਾ ਪਾ ਦਾ ਨੀ ਨੀ ਦਾ ਨੀ ਦਾ ਦਾ ਨੀ ਸਾ ਸਾ ਨੀ ਸਾ ਨੀ ਦਾ ਦਾ ਨੀ ਸਾ ਸਾ ਨੀ ਸਾ ਨੀ ਦਾ ਸਾ ਰੇ ਗਾ ਗਾ ਰੇ ਗਾ ਦਾ ਨੀ ਸਾ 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 ਦਾ ਨੀ ਸਾ ਸਾ ਸਾ। ਬਲ ਬਲ ਜਾਈਐ ਐਸੇ ਗੁਰ ਕੋ, ਬਲ ਬਲ ਜਾਈਐ ਐਸੇ ਗੁਰ ਕੋ, ਬਲ ਬਲ ਜਾਈਐ। ਬਲ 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 ਜਾਈਐ ਬਲ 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 ਜਾਈਐ, ਬਲ ਬਲ ਜਾਈਐ, ਬਲ ਬਲ ਜਾਈਐ, ਬਲ ਬਲ ਜਾਈਐ
ਐਸੇ ਗੁਰ ਕੋ,
ਬਲ ਬਲ ਜਾਈਐ
ਐਸੇ ਗੁਰ ਕੋ।
ਬਲ ਬਲ ਜਾਈਐ, ਬਲ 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 ਜਾਈਐ, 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 ਬਲ ਬਲ ਜਾਈਐ ਐਸੇ ਗੁਰ ਕੋ, ਬਲ ਬਲ ਜਾਈਐ ਐਸੇ ਗੁਰ ਕੋ, ਬਲ ਬਲ ਜਾਈਐ, ਬਲ ਬਲ ਜਾਈਐ, ਬਲ ਬਲ ਜਾਈਐ, ਬਲ ਬਲ ਜਾਈਐ ਐਸੇ ਗੁਰ ਕੋ, ਐਸੇ ਗੁਰ ਕੋ। ਸਤਿ ਸ੍ਰੀ ਅਕਾਲ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸਾਡਾ ਸਾਰਿਆਂ ਦਾ ਗਾਵਿਆ ਸੁਣਿਆ ਦਰਗਹਿ ਪ੍ਰਵਾਨ ਕਰਨ ਜੀ। ਇੰਨੀਆਂ ਕੀ ਹਾਜ਼ਰੀਆਂ ਪ੍ਰਵਾਨ ਕਰਨੀਆਂ, ਭੁੱਲਾਂ ਚੁੱਕਾਂ ਦੀ ਖਿਮਾ। ਪਿਆਰ ਨਾਲ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਕੀ ਫਤਿਹ।